ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਿੰਡ ਨੰਗਲ ਲੁਬਾਣਾ, ਜ਼ਿਲ੍ਹਾ ਕਪੂਰਥਲਾ, ਬੇਗੋਵਾਲ ਇਲਾਕੇ, ਭੁਲੱਥ ਇਲਾਕੇ ਵਸਦਾ ਪਿੰਡ। ਉਹੀ ਇਲਾਕਾ ਜਿਸ ਇਲਾਕੇ 'ਚ ਹੜ੍ਹ ਕਿਸੇ ਟਾਈਮ ਆਇਆ ਸੀਗਾ ਤੇ ਝੋਨੇ ਇਸ ਟਾਈਮ ਪੱਕ ਕੇ ਰੰਗ ਲਾਲ ਹੋ ਰਿਹਾ ਵਾ। ਮਾਰ ਤੇ ਝੋਨੇ ਨੂੰ ਪਈ ਹੈ, ਝਾੜ ਦਾ ਅਸਰ ਪੱਕਾ ਪਏਗਾ, ਪੱਤਝੜ ਪੱਤਲ ਪਏਗੀ ਤੇ ਕੁਛ ਝੋਨੇ, ਕੁਛ ਖੇਤ ਠੀਕ ਲੱਗਦੇ ਆ। ਕਹਿਣ ਦਾ ਮਤਲਬ ਉਹੀ ਇਲਾਕਾ ਵਾ ਜਿੱਥੇ ਹੜ੍ਹ ਦਾ ਪਾਣੀ ਵਗਿਆ ਕਈ ਇੱਕ ਮਹੀਨਾ ਘੱਟੋ ਘੱਟ, ਫਿਰ ਵੀ ਕੁਛ ਝੋਨੇ ਬਚ ਕੇ ਲੱਗਦੇ, ਪਰ ਫਿਰ ਵੀ ਅਸਰ ਤੇ ਪਿਆ ਵਾ। ਕਹਿਣ ਦਾ ਮਤਲਬ ਸਮਾਂ ਫਿਰ ਮੁੜ ਕੇ ਹਰਿਆਲੀ ਵਾਲੇ ਪਾਸੇ ਆ ਰਿਹਾ ਵਾ। ਆਹ ਜਿਹੜੀ ਹਲਦੀ ਸੀ, ਮਰ ਗਈ ਸੀ, ਫਿਰ ਉੱਠ ਪਈ ਹੈ। ਆਹ ਦਰਖਤ ਫਿਰ ਹਰਿਆਲੀ ਫੜ ਰਹੇ ਆ ਤੇ ਮੋਟਰਾਂ ਤੇ ਖੇਤਾਂ 'ਚ ਉੱਦਾਂ ਫਿਰ ਰੌਣਕਾਂ ਲੱਗ ਗਈਆਂ ਵਾ। ਫਿਰ ਰੱਬ ਦੇ ਰੰਗ ਇਹ ਬਦਲਦੇ ਰਹਿੰਦੇ ਆ, ਕਦੀ ਪੱਤਝੜ, ਕਦੇ ਹਰਿਆਲੀਆਂ, ਕਦੀ ਬਸੰਤਰ, ਇੱਦਾਂ ਫਿਰ ਦੁਬਾਰਾ ਹਰਿਆਲੀਆਂ ਖੇਤਾਂ 'ਚ ਆ ਗਈਆਂ ਵਾ। ਦੇਖੋ, ਫਿਰ ਆਪਾਂ ਉੱਦਾਂ ਹੀ ਸਜਾ ਰਹੇ ਆ। ਤੇ ਮੈਂ ਤੁਹਾਨੂੰ ਦਿਖਾ ਦਈਏ ਕਿ ਝੋਨੇ ਵੱਢ ਹੋ ਰਹੇ ਲਗਾਤਾਰ ਤੇ ਕਿਸਾਨ ਆਪਣੇ ਆਪਣੇ ਸਾਰੇ ਕੰਮਾਂ 'ਚ ਫਿਰ ਉੱਧਰ ਰੁੱਝ ਗਏ। ਕਿਸੇ ਨੇ ਪੱਠੇ ਬੀਜ ਤੇ ਲੱਗ ਕੇ ਤੇ ਕਿਸੇ ਨੇ ਕੁਛ ਬੀਜਤਾ, ਕੋਈ ਝੋਨੇ ਦੀ ਕਟਾਈ ਕਰ ਰਿਹਾ ਵਾ। ਤੇ ਆਹ ਦੇਖੋ, ਆਪਾਂ ਇੱਥੇ ਹੁਣ ਗੰਢਿਆਂ ਦਾ ਕਣ ਬੀਜਣਾ ਵਾ, ਇਹਦੀ ਗਡਾਈ ਕਰ ਦਿੱਤੀ ਸਾਰੇ ਥਾਂ ਦੀ। ਇੱਥੇ ਗੰਢੇ ਦੇ ਕਣ ਬੀਜਾਂਗੇ ਤੇ ਤੁਹਾਨੂੰ ਦੱਸਦੇ ਆਂ ਕਿ ਗੰਢਿਆਂ ਦੇ ਕਣ ਆਪਾਂ ਥੋੜ੍ਹੀ ਪਹਿਲਾਂ ਥਾਂ ਗੁੱਡਿਆ ਵਾ ਤੇ ਉਸ ਤੋਂ ਬਾਅਦ ਉਹਦੀ ਆਪਾਂ ਫਿਰ ਥੋੜ੍ਹੀ 2 ਮਿੰਟ ਬ੍ਰੇਕ ਕਰਨੀ ਹੈ। ਆਹ ਗੰਢੇ ਦਾ ਕਣ ਬੀਜ ਲਿਆਂਦਾ ਵਾ, ਆਹ ਦੇਖੋ ਢੇਰੀ ਲਾ ਤੀ ਹੈ। ਇਹਨੂੰ ਮਿੱਟੀ 'ਚ ਰਲਾ ਕੇ ਪਾਵਾਂਗੇ। ਪਹਿਲਾਂ ਇੱਕ ਦੋ ਮਸੰਮੀਆਂ ਖਾਵਾਂਗੇ, ਪਾਣੀ ਪੀਵਾਂਗੇ, 5 ਮਿੰਟ ਬ੍ਰੇਕ ਕਰਾਂਗੇ। ਕਿ ਥਾਂ ਗੁੱਡ ਦਿੱਤਾ ਵਾ, ਥੋੜ੍ਹਾ ਸਾਹ ਲੈਣਾ ਵਾ, ਡੇਕਾਂ ਥੱਲੇ ਛਾਂ ਲੈ ਲਈ ਸਾਹ। ਆਹ ਦੇਖੋ, ਕਹਿਣ ਦਾ ਮਤਲਬ ਕਿ ਸਾਰਾ ਥਾਂ ਗੁੱਡ ਕੇ ਬੈਠੇ ਆਂ, ਬਸ ਬੀਜ ਦਾ ਸੱਟਾ ਦੇਣਾ ਵਾ, ਮਸੰਮੀਆਂ ਖਾਣੀਆਂ ਤੇ ਫਿਰ ਇਹ ਕੰਮ ਆਪਣਾ ਸਮਾਪਤ ਹੋਣਾ, ਕਿਉਂਕਿ ਘਰ ਦੇ ਗੰਢੇ ਹੋਣਗੇ, ਔਰਗੈਨਿਕ ਚੀਜ਼ਾਂ ਘਰ ਦੀਆਂ ਹੋਣਗੀਆਂ ਤੇ ਬੰਦੇ ਤੰਦਰੁਸਤ ਹੋਣਗੇ। ਇਸ ਕਰਕੇ ਭਾਵੇਂ ਹਰ ਫਸਲ ਬਰਾਬਰ ਦਾ ਰੇਟ ਦੇ ਦਿੰਦੀ ਆ, ਉੱਦਾਂ ਹੋ ਜਾਂਦੇ, ਪਰ ਇਹਨਾਂ ਆਪਣਾ ਫਿਜ਼ੀਕਲ ਫਿੱਟ ਵੀ ਰਹਿੰਦਾ, ਗੋਡੇ ਮੋਢੇ ਸਾਰੇ ਸਹੀ ਚੱਲਦੇ। ਇਸ ਕਰਕੇ ਇਹ ਕੰਮ ਕਰ ਰਹੇ ਮਿੱਤਰੋ। ਹੁਣ ਥੋੜ੍ਹੀ ਤੱਕ ਗੰਢੇ ਦਾ ਕਣ ਬੀਜਿਆ ਜਾਊਗਾ। ਓਕੇ ਜੀ।